ਮੈਂ ਸਰਵਣ ਸਿੰਘ ਪੰਦੇੜ ਅੰਮ੍ਰਿਤਸਰ ਤੋਂ ਬੋਲਦਾ ਕੱਲ ਜਿਹੜੀ ਮਹਾ ਪੰਚਾਇਤ ਵੱਡੀ ਰੈਲੀ ਜੰਡਿਆਲਾ ਗੁਰੂ ਹੋਈ ਲੋਕਾਂ ਦਾ ਧੰਨਵਾਦ ਅੱਜ ਅਫਦਾਲ ਪਿੰਡ ਇਹ ਵੀ ਅੰਮ੍ਰਿਤਸਰ ਦੇ ਵਿੱਚ ਹੈਗਾ ਵਾ ਜਿਹੜੇ ਆਪਣਾ ਕੱਟੂ ਨੰਗਲ ਨੇੜੇ ਉੱਥੇ ਵੱਡੀ ਮਹਾ ਰੈਲੀ ਹੋ ਰਹੀ ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹੈਗੇ ਆ ਸਾਡਾ ਦਿੱਲੀ ਅੰਦੋਲਨ 2 ਆ ਇਹ ਲਗਭਗ 20 ਦਿਨਾਂ ਬਾਅਦ 1 ਸਾਲ ਪੂਰਾ ਕਰ ਜਣਾ ਔਰ ਗੱਲਬਾਤ ਦਾ ਉਦੋਂ ਬਾਅਦ ਅਸੀਂ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਜੜਾ ਵਾ ਇਹ ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਔਰ ਇਹਦੇ ਵਿੱਚ ਜਿਹੜਾ ਬਜਟ ਸੈਸ਼ਨ ਆ ਰਿਹਾ ਜੇ ਕੇਂਦਰ ਦੀ ਸਰਕਾਰ ਬਜਟ ਸੈਸ਼ਨ ਦੇ ਵਿੱਚ ਐਮਐਸਪੀ ਲਈ ਰਾਖਵਾ ਬਜਟ ਰੱਖਦੀ ਆ ਇਹਦੋਂ ਦਾ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫੀ ਤੇ ਕੋਈ ਬਜਟ ਵਿੱਚ ਪ੍ਰਾਪਦਨ ਹੁੰਦਾ ਨਰੇਗਾ ਹੈਗੀ ਆ 200 ਦਿਨ ਚੰਗੀ ਦਿਹਾੜੀ ਉਹਦੇ ਵਿੱਚ ਕੋਈ ਰਾਖਵਾ ਬਜਟ ਹੁੰਦਾ ਔਰ ਫਸਲੀ ਬੀਮਾ ਜੋਨਾ ਵਾਸਤੇ ਸਰਕਾਰ ਕੋ ਬਜਟ ਚ ਰੱਖ ਦਿਆ ਤੁਸੀਂ ਸਮਝਾ ਕੇ ਸਦਾ ਸਾਰਥਕ ਰੂਪ ਵਿੱਚ ਅੱਗੇ ਚੱਲੂਗਾ ਜਿਹੜਾ ਉਹਦਾ ਕੋ ਆਪਾਂ ਕੋ ਰਿਜ਼ਲਟ ਕੱਢ ਸਕਦੇ ਆ ਅਸੀਂ ਲਗਾਤਾਰ ਮੰਗ ਕਰਦੇ ਆ ਵੀ ਜਿਹੜੇ ਨੇਬਰਸ ਕੰਟਰੀ ਆ ਉਹਨਾਂ ਦਾ ਵਪਾਰ ਸੱਭਿਆਚਾਰ ਦਾ ਖੇਤਰ ਹੋਵੇ ਖੇਡਾਂ ਦਾ ਖੇਤਰ ਹੋਵੇ ਉਹਨਾਂ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ ਉਹ ਵਦੇਸ਼ ਮੰਤਰੀ ਦਾ ਕੱਲ ਬਿਆਨ ਸੀ ਕਿ ਕੀ ਭਾਰਤ ਸਰਕਾਰ ਆਪਣੇ ਵੱਲੋਂ ਐਲਾਨ ਕਰੂਗੀ ਕਿ ਅਸੀਂ ਗੁਵਾਂਡੀ ਮੁਲਕ ਪਾਕਿਸਤਾਨ ਨਾਲ ਆਪਣਾ ਵਪਾਰ ਖੋਲਣ ਨੂੰ ਤਿਆਰ ਹੈ ਇਹਦਾ ਖੇਤੀ ਸੈਕਟਰ ਨੂੰ ਵੀ ਬੜਾ ਫਾਇਦਾ ਹੋ ਅਸੀਂ ਪੰਜਾਬ ਵਾਲੇ ਲਗਾਤਾਰ ਇਹ ਮੰਗ ਕਰਦੇ ਰਹਿੰਦੇ ਹੁੰਦੇ ਆ ਸੋ ਇਸ ਕਰਕੇ ਇਹ ਤੋਂ ਗਾਹਾਂ ਕੱਲ ਵਰਲਡ ਬੈਂਕ ਦੀ ਟੀਮ ਵੀ ਅਮਰਸਰ ਦੇ ਵਿੱਚ ਪ੍ਰੋਜੈਕਟ ਵੇਖਣ ਆਈ ਸੀ ਇਹ ਸਾਨੂੰ ਨਹਿਰਾਂ ਦਾ ਪਾਣੀ ਆਮ ਸ਼ਹਿਰੀਆਂ ਨੂੰ ਮੁੱਲ ਵਿੱਚ ਨਾ ਜਿਹੜਾ ਖੇਤੀ ਸੈਕਟਰ ਵਾਸਤੇ ਨਹਿਰੀ ਪਾਣੀ ਸੀ ਹੁਣ ਮੁੱਲ ਵਿੱਚੰਦਾ ਫੈਸਲਾ ਕਰ ਰਿਆ ਭਗਵੰਤਮਾਨ ਸਰਕਾਰ ਚੁੱਪ ਚਪੀਤੇ ਇਹ ਪ੍ਰੋਜੈਕਟ ਨੂੰ ਲਾ ਰਹੀ ਹੈ ਸਪਸ਼ਟੀਕਰਨ ਦੇਣ ਤੋਂ ਇਸ ਕਰਕੇ ਸਾਡਾ ਜ਼ਮੀਨ ਹੀ ਟਲਾ ਪਾਣੀ ਹੀਠਾਂ ਜਾ ਰਿਹਾ ਅਸੀਂ ਨਹਿਰੀ ਪਾਣੀ ਖੇਤਾਂ ਵਾਸਤੇ ਚਾਹੁੰਦੇ ਸੀ ਤੋ ਇਸ ਕਰਕੇ ਡਵਰਸ਼ਿਪ ਕੇਸ਼ਨ ਵਾਲੀ ਖੇਤੀ ਨੇ ਵੀ ਸਾਨੂੰ ਫਾਇਦਾ ਦੇਣਾ ਹੈਗਾ ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਆਂ ਕਿ ਅੱਜ ਦੀ ਮਹਾ ਰੈਲੀ ਵਿੱਚ ਜ਼ਰੂਰ ਸਾਡਾ ਸਹਿਯੋਗ ਦਿਓ ਧੰਨਵਾਦ